ਮੈਂ ਸਭ ਤੋਂ ਪਹਿਲਾਂ, ਸਾਰੇ ਜ਼ੋਰ ਲਾ ਕੇ ਥੱਕ ਗਏ ਸੀ, ਮੈਂ ਫਿਰ ਵੀ ਅੱਜ ਬੁੱਢਾ ਜਿਹਨੂੰ ਨਾਲਾ ਕਹਿੰਦੇ ਆ, ਉਹਨੂੰ ਦਰਿਆ ਬਣਾਉਣ ਲਈ 650 ਕਰੋੜ ਰੁਪਏ ਅੱਜ ਲੱਗ ਰਿਹਾ ਤੇ 25 ਤੱਕ ਤੁਸੀਂ ਦੇਖੋਗੇ ਵਿੱਚ ਮੱਛੀਆਂ ਤਰਨਗੀਆਂ। ਜਿਵੇਂ ਹੁਣ ਜੇ ਅੱਗੇ ਬੀਜੇਪੀ ਬਣੂਗੀ ਤੇ ਹਰ ਸਾਲ ਪ੍ਰਧਾਨ ਮੰਤਰੀ ਜੀ ਤੋਂ ਬੜੇ ਤੋਂ ਬੜੇ ਪ੍ਰੋਜੈਕਟ ਉਦਘਾਟਨ ਕਰਾਵਾਂਗੇ। ਮੈਂ ਸਭ ਤੋਂ ਪਹਿਲਾਂ, ਸਾਰੇ ਜ਼ੋਰ ਲਾ ਕੇ ਥੱਕ ਗਏ ਸੀ, ਮੈਂ ਫਿਰ ਵੀ ਅੱਜ ਬੁੱਢਾ ਜਿਹਨੂੰ ਨਾਲਾ ਕਹਿੰਦੇ ਆ, ਉਹਨੂੰ ਦਰਿਆ ਬਣਾਉਣ ਲਈ 650 ਕਰੋੜ ਰੁਪਏ ਅੱਜ ਲੱਗ ਰਿਹਾ ਤੇ 25 ਤੱਕ ਤੁਸੀਂ ਦੇਖੋਗੇ ਵਿੱਚ ਮੱਛੀਆਂ ਤਰਨਗੀਆਂ 25 ਤੱਕ। ਇਸੇ ਤਰੀਕੇ ਨਾਲ ਪ੍ਰੋਜੈਕਟ ਜਾ ਕੇ ਇੱਕ ਦਿਨ ਦੇਖੋ ਵੀ ਕੀ ਕੁਝ ਉੱਥੇ ਬਣ ਰਿਹਾ ਤੇ ਕਿਵੇਂ ਮਸ਼ੀਨਰੀ ਲੱਗ ਰਹੀ ਆ, ਕਿਵੇਂ ਟ੍ਰੀਟਮੈਂਟ ਪਲਾਂਟ ਲੱਗ ਰਹੇ ਆ। 650 ਕਰੋੜ ਉਹ ਜਿਵੇਂ ਹੁਣ ਜੇ ਅੱਗੇ ਬੀਜੇਪੀ ਬਣੂਗੀ ਤੇ ਹਰ ਸਾਲ ਪ੍ਰਧਾਨ ਮੰਤਰੀ ਜੀ ਤੋਂ ਬੜੇ ਤੋਂ ਬੜੇ ਪ੍ਰੋਜੈਕਟ ਉਦਘਾਟਨ ਕਰਾਵਾਂਗੇ। ਮੈਂ ਸਭ ਤੋਂ ਪਹਿਲਾਂ, ਸਾਰੇ ਜ਼ੋਰ ਲਾ ਕੇ ਥੱਕ ਗਏ ਸੀ, ਮੈਂ ਫਿਰ ਵੀ ਅੱਜ ਬੁੱਢਾ ਜਿਹਨੂੰ ਨਾਲਾ ਕਹਿੰਦੇ ਆ, ਉਹਨੂੰ ਦਰਿਆ ਬਣਾਉਣ ਲਈ 650 ਕਰੋੜ ਰੁਪਏ ਅੱਜ ਲੱਗ ਰਿਹਾ ਤੇ 25 ਤੱਕ ਤੁਸੀਂ ਦੇਖੋਗੇ ਵਿੱਚ ਮੱਛੀਆਂ ਤਰਨਗੀਆਂ 25 ਤੱਕ। ਇਸੇ ਤਰੀਕੇ ਨਾਲ ਪ੍ਰੋਜੈਕਟ ਜਾ ਕੇ ਇੱਕ ਦਿਨ ਦੇਖੋ ਵੀ ਕੀ ਕੁਝ ਉੱਥੇ ਬਣ ਰਿਹਾ ਤੇ ਕਿਵੇਂ ਮਸ਼ੀਨਰੀ ਲੱਗ ਰਹੀ ਆ, ਕਿਵੇਂ ਟ੍ਰੀਟਮੈਂਟ ਪਲਾਂਟ ਲੱਗ ਰਹੇ ਆ। 650 ਕਰੋੜ ਉਹ ਜਿਵੇਂ ਹੁਣ ਜੇ ਅੱਗੇ ਬੀਜੇਪੀ ਬਣੂਗੀ ਤੇ ਹਰ ਸਾਲ ਪ੍ਰਧਾਨ ਮੰਤਰੀ ਜੀ ਤੋਂ ਬੜੇ ਤੋਂ ਬੜੇ ਪ੍ਰੋਜੈਕਟ ਉਦਘਾਟਨ ਕਰਾਵਾਂਗੇ। ਮੈਂ ਸਭ ਤੋਂ ਪਹਿਲਾਂ, ਸਾਰੇ ਜ਼ੋਰ ਲਾ ਕੇ ਥੱਕ ਗਏ ਸੀ, ਮੈਂ ਫਿਰ ਵੀ ਅੱਜ ਬੁੱਢਾ ਜਿਹਨੂੰ ਨਾਲਾ ਕਹਿੰਦੇ ਆ, ਉਹਨੂੰ ਦਰਿਆ ਬਣਾਉਣ ਲਈ 650 ਕਰੋੜ ਰੁਪਏ ਅੱਜ ਲੱਗ ਰਿਹਾ ਤੇ 25 ਤੱਕ ਤੁਸੀਂ ਦੇਖੋਗੇ ਵਿੱਚ ਮੱਛੀਆਂ ਤਰਨਗੀਆਂ 25 ਤੱਕ। ਇਸੇ ਤਰੀਕੇ ਨਾਲ ਪ੍ਰੋਜੈਕਟ ਜਾ ਕੇ ਇੱਕ ਦਿਨ ਦੇਖੋ ਵੀ ਕੀ ਕੁਝ ਉੱਥੇ ਬਣ ਰਿਹਾ ਤੇ ਕਿਵੇਂ ਮਸ਼ੀਨਰੀ ਲੱਗ ਰਹੀ ਆ, ਕਿਵੇਂ ਟ੍ਰੀਟਮੈਂਟ ਪਲਾਂਟ ਲੱਗ ਰਹੇ ਆ। 650 ਕਰੋੜ ਉਹ ਜਿਵੇਂ ਹੁਣ ਜੇ ਅੱਗੇ ਬੀਜੇਪੀ ਬਣੂਗੀ ਤੇ ਹਰ ਸਾਲ ਪ੍ਰਧਾਨ ਮੰਤਰੀ ਜੀ ਤੋਂ ਬੜੇ ਤੋਂ ਬੜੇ ਪ੍ਰੋਜੈਕਟ ਉਦਘਾਟਨ ਕਰਾਵਾਂਗੇ। ਮੈਂ ਸਭ ਤੋਂ ਪਹਿਲਾਂ, ਸਾਰੇ ਜ਼ੋਰ ਲਾ ਕੇ ਥੱਕ ਗਏ ਸੀ, ਮੈਂ ਫਿਰ ਵੀ ਅੱਜ ਬੁੱਢਾ ਜਿਹਨੂੰ ਨਾਲਾ ਕਹਿੰਦੇ ਆ, ਉਹਨੂੰ ਦਰਿਆ ਬਣਾਉਣ ਲਈ 650 ਕਰੋੜ ਰੁਪਏ ਅੱਜ ਲੱਗ ਰਿਹਾ ਤੇ 25 ਤੱਕ ਤੁਸੀਂ ਦੇਖੋਗੇ ਵਿੱਚ ਮੱਛੀਆਂ ਤਰਨਗੀਆਂ 25 ਤੱਕ। ਇਸੇ ਤਰੀਕੇ ਨਾਲ ਪ੍ਰੋਜੈਕਟ ਜਾ ਕੇ ਇੱਕ ਦਿਨ ਦੇਖੋ ਵੀ ਕੀ ਕੁਝ ਉੱਥੇ ਬਣ ਰਿਹਾ ਤੇ ਕਿਵੇਂ ਮਸ਼ੀਨਰੀ ਲੱਗ ਰਹੀ ਆ, ਕਿਵੇਂ ਟ੍ਰੀਟਮੈਂਟ ਪਲਾਂਟ ਲੱਗ ਰਹੇ ਆ। 650 ਕਰੋੜ ਉਹ ਜਿਵੇਂ ਹੁਣ ਜੇ ਅੱਗੇ ਬੀਜੇਪੀ ਬਣੂਗੀ ਤੇ ਹਰ ਸਾਲ ਪ੍ਰਧਾਨ ਮੰਤਰੀ ਜੀ ਤੋਂ ਬੜੇ ਤੋਂ ਬੜੇ ਪ੍ਰੋਜੈਕਟ ਉਦਘਾਟਨ ਕਰਾਵਾਂਗੇ। ਮੈਂ ਸਭ ਤੋਂ ਪਹਿਲਾਂ, ਸਾਰੇ ਜ਼ੋਰ ਲਾ ਕੇ ਥੱਕ ਗਏ ਸੀ, ਮੈਂ ਫਿਰ ਵੀ ਅੱਜ ਬੁੱਢਾ ਜਿਹਨੂੰ ਨਾਲਾ ਕਹਿੰਦੇ ਆ, ਉਹਨੂੰ ਦਰਿਆ ਬਣਾਉਣ ਲਈ 650 ਕਰੋੜ ਰੁਪਏ ਅੱਜ ਲੱਗ ਰਿਹਾ ਤੇ 25 ਤੱਕ ਤੁਸੀਂ ਦੇਖੋਗੇ ਵਿੱਚ ਮੱਛੀਆਂ ਤਰਨਗੀਆਂ 25 ਤੱਕ। ਇਸੇ ਤਰੀਕੇ ਨਾਲ ਪ੍ਰੋਜੈਕਟ ਜਾ ਕੇ ਇੱਕ ਦਿਨ ਦੇਖੋ ਵੀ ਕੀ ਕੁਝ ਉੱਥੇ ਬਣ ਰਿਹਾ ਤੇ ਕਿਵੇਂ ਮਸ਼ੀਨਰੀ ਲੱਗ ਰਹੀ ਆ, ਕਿਵੇਂ ਟ੍ਰੀਟਮੈਂਟ ਪਲਾਂਟ ਲੱਗ ਰਹੇ ਆ। 650 ਕਰੋੜ ਉਹ ਜਿਵੇਂ ਹੁਣ ਜੇ ਅੱਗੇ ਬੀਜੇਪੀ ਬਣੂਗੀ ਤੇ ਹਰ ਸਾਲ ਪ੍ਰਧਾਨ ਮੰਤਰੀ ਜੀ ਤੋਂ ਬੜੇ ਤੋਂ ਬੜੇ ਪ੍ਰੋਜੈਕਟ ਉਦਘਾਟਨ ਕਰਾਵਾਂਗੇ। ਮੈਂ ਸਭ ਤੋਂ ਪਹਿਲਾਂ, ਸਾਰੇ ਜ਼ੋਰ ਲਾ ਕੇ ਥੱਕ ਗਏ ਸੀ, ਮੈਂ ਫਿਰ ਵੀ ਅੱਜ ਬੁੱਢਾ ਜਿਹਨੂੰ ਨਾਲਾ ਕਹਿੰਦੇ ਆ, ਉਹਨੂੰ ਦਰਿਆ ਬਣਾਉਣ ਲਈ 650 ਕਰੋੜ ਰੁਪਈਆ ਅੱਜ ਲੱਗ ਰਿਹਾ, ਤੇ 25 ਤੱਕ ਤੁਸੀਂ ਦੇਖੋਗੇ ਵਿੱਚ ਮੱਛੀਆਂ ਤਰਨਗੀਆਂ 25 ਤੱਕ। ਇਸੇ ਤਰੀਕੇ ਨਾਲ ਪ੍ਰੋਜੈਕਟ ਜਾ ਕੇ ਇੱਕ ਦਿਨ ਦੇਖੋ ਵੀ ਕੀ ਕੁਝ ਉੱਥੇ ਬਣ ਰਿਹਾ ਤੇ ਕਿਵੇਂ ਮਸ਼ੀਨਰੀ ਲੱਗ ਰਹੀ ਆ, ਕਿਵੇਂ ਟਰੀਟਮੈਂਟ ਪਲਾਂਟ ਲੱਗ ਰਹੇ ਆ। 650 ਕਰੋੜ ਉਹ।